ਕਦੋਂ ਘੁੰਮਣੇ ਨੇ ਅੱਗੇ ਪਿੱਛੇ ਕੈਮਰੇ, ਕਦੋਂ ਲੈ ਕੇ ਜਾਣਾ ਮੈਨੂੰ ਤੂੰ ਘਰੇ? ਮੇਰਾ ਚੂੜੇ ਵਾਲੀ ਬਾਂਹ ਤੁਹਾਡੇ ਮੋਢੇ ਰੱਖ ਕੇ ਜੀ ਚਿੱਤ ਫੋਟੋਆਂ ਕਰਾਉਣ ਨੂੰ, ਹਾਂ ਜੀ ਹਾਂ, ਫੋਟੋਆਂ ਕਰਾਉਣ ਨੂੰ ਕਰੇ। ਮੇਰਾ ਚੂੜੇ ਵਾਲੀ ਬਾਂਹ ਤੁਹਾਡੇ ਮੋਢੇ ਰੱਖ ਕੇ ਚਿੱਤ ਫੋਟੋਆਂ ਕਰਾਉਣ ਨੂੰ ਕਰੇ।
ਤਾਂ ਤੁਹਾਡੀ ਇਮੇਜ ਹੈ ਪੂਰੀ ਤੇਜ਼ ਤਰਾਰ, ਪੂਰੀ ਧਾਕੜ ਵਾਲੀ ਹੈ, ਥੋੜਾ ਡਰ ਡੁਰ ਤਾਂ ਨਹੀਂ ਲੱਗਦਾ ਉਹਨਾਂ ਨੂੰ ਤੁਹਾਡੇ ਤੋਂ?
ਮੈਂ ਇੱਥੇ ਮੈਂ ਇੱਕ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਹਾਂ, ਹੈ ਨਾ।
ਕੁਐਸਚਨ ਡਿਸਕਸ ਹੋ ਗਿਆ ਕਿ ਸਵੇਰੇ Bed Tea ਕੌਣ ਬਣਾਇਆ ਕਰੇਗਾ? ਅੱਜ ਕੁੜੀ ਸ਼ਰਮਾ ਜ਼ਿਆਦਾ ਰਹੀ, ਅੱਜ ਬਣਦਾ ਵੀ ਹੈ। ਲੋਕ ਸਭਾ ਚੋਣਾਂ ਸਿਰ ਤੇ ਨੇ, ਅਜਿਹੇ ਵਿੱਚ ਸਾਰੀ ਪਾਰਟੀਆਂ ਦੇ ਵਿੱਚ ਜੋੜ ਤੋੜ ਦਾ ਸਿਲਸਿਲਾ ਜਾਰੀ ਹੈ ਤੇ ਅਜਿਹੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵੀ ਗੱਠਜੋੜ ਦਾ ਸਿਲਸਿਲਾ ਜਿਹੜਾ ਹੈ ਸਿਖਰਾਂ ਤੇ ਹੈ, ਸ਼ੁਮਾਰ ਤੇ ਹੈ। ਤੇ ਅੱਜ ਰੁਪਿੰਦਰ ਕੌਰ ਰੂਬੀ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਧਾਕੜ ਤੇ ਸਿਰਕੱਢ ਲੀਡਰ ਜਿਹੜੀ ਹੈ ਪ੍ਰੋਫੈਸਰ Baljinder Kaur ਜਿਹੜੀ ਹੈ ਮਾਝੇ ਦੀ ਨੂੰਹ ਬਣਨ ਜਾ ਰਹੀ ਹੈ। ਅੱਜ ਉਹਨਾਂ ਦੀ ਮੰਗਣੀ ਹੈ। ਇਸ ਮੌਕੇ ਤੇ ਗੱਲਬਾਤ ਕਰਦੇ ਹਾਂ ਪ੍ਰੋਫੈਸਰ Baljinder Kaur ਜੀ ਦੇ ਨਾਲ, ਜਾਣਦੇ ਹਾਂ ਕਿ ਕਿੱਦਾਂ ਦਾ ਮਹਿਸੂਸ ਹੋ ਰਿਹਾ ਉਹਨਾਂ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰ ਹੀ ਨੇ ਉਹਨਾਂ ਦੇ ਬੈਟਰ ਹਾਫ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇਜ਼ ਤਰਾਰ ਆਗੂ Baljinder Kaur, ਅੱਜ ਇੰਗੇਜਮੈਂਟ ਹੈ ਇਹਨਾਂ ਦੀ, ਸਾਰੀਆਂ ਰਸਮਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਫੋਟੋ ਸ਼ੂਟ ਕਰਵਾ ਕੇ ਵਿਹਲੇ ਹੋਏ ਨੇ। ਕਾਫੀ ਥੱਕੇ ਹੋਏ ਵੀ ਲੱਗ ਰਹੇ ਹੋ ਮੈਮ, ਕਿੱਦਾਂ ਪਤਾ ਲੱਗਿਆ ਕਿ ਮੇਡ ਫॉर ਈਚ ਅਦਰ ਹੋ?
ਇਹ ਤਾਂ ਜੀ ਕੁਦਰਤ ਨੇ ਦੱਸਣਾ ਹੁੰਦਾ ਹੈ, everything is in God's hand, ਕਿ ਜਿੱਥੇ ਮਾਲਕ ਨੇ ਡਿਊਟੀ ਲਾਈ ਹੁੰਦੀ ਹੈ ਤੇ ਉੱਥੇ ਨਿਭਾਉਣੀ ਪੈਂਦੀ ਹੈ, ਹਨਾ। ਤੇ ਜੇ ਉਹਦਾ ਹੁਕਮ ਹੋਇਆ ਹੈਗਾ, it means of course we are made for each other.
ਅੱਛਾ, ਥੋੜਾ ਡਰ ਨਹੀਂ ਲੱਗਿਆ ਸੀ ਕਿ ਸੇਮ ਪ੍ਰੋਫੈਸ਼ਨ, ਸੇਮ ਲਾਈਨ ਹੈ?
ਕਿਉਂ, ਡਰ ਕਿਹੜੀ ਗੱਲ ਦਾ? It's good.
ਕਿਉਂਕਿ ਵੈਸੇ ਤੁਹਾਨੂੰ ਡਰ ਤਾਂ ਕਿਸੇ ਚੀਜ਼ ਤੋਂ ਨਹੀਂ ਲੱਗਦਾ। ਲੋਕ ਜਿੱਦਾਂ ਵਿਧਾਨ ਸਭਾ ਦੇ ਵਿੱਚ ਵੀ, ਮੀਡੀਆ ਦੇ ਅੱਗੇ ਵੀ ਤੁਹਾਡੀਆਂ ਬਾਈਟਸ ਹਮੇਸ਼ਾ ਸਟ੍ਰੇਟ ਫਾਰਵਰਡ ਹੀ ਰਹੀਆਂ ਨੇ।
ਨਹੀਂ, ਕੋਈ ਮੈਨੂੰ ਐਸਾ ਡਰ ਨਹੀਂ ਲੱਗਿਆ ਤੇ ਬਸ ਅੱਜ ਥੋੜਾ ਜਿਹਾ ਇੱਕ ਪੋਲੀਟੀਕਲ ਤੋਂ ਇੱਕ ਹਟ ਕੇ ਇੱਕ ਫੰਕਸ਼ਨ ਸੀਗਾ ਜਿਹੜਾ ਕਹਿ ਲਓ ਪਰਿਵਾਰਕ, ਪਰਸਨਲ ਹੈ ਨਾ, ਤੇ ਮੈਂ ਕਹੂੰਗੀ I was little bit nervous, but ਇਦਾਂ ਦਾ ਕੁਝ ਨਹੀਂ ਅਦਰਵਾਈਜ਼।
ਇਹ ਨਰਵਸਨੈਸ ਪੋਲੀਟੀਕਲ ਕਰੀਅਰ 'ਚ ਐਂਟਰ ਹੋਣ ਤੋਂ ਪਹਿਲਾਂ ਜਿਹੜੀ ਨਰਵਸਨੈਸ ਸੀ, ਸੇਮ ਉੱਦਾਂ ਦੀ ਹੈ ਕਿ ਥੋੜੀ ਡਿਫਰੈਂਟ?
ਐਵਰੀਥਿੰਗ ਗੁੱਡ। ਨਾ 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 ਨਾ, ਇਨ ਪੋਲੀਟੀਕਲ ਫੀਲਡ ਕੋਈ ਐਸੀ ਨਰਵਸਨੈਸ ਨਹੀਂ ਹੈ। Basically first time, I mean,
ਅੱਖਾਂ ਨੂੰ
makeup and all, and this is the reason ਕਿ ਮੈਨੂੰ ਥੋੜਾ ਜਿਹਾ ਲੱਗਦਾ ਸੀ।
mehndi ਵਗੈਰਾ।
ਹਾਂ,
ਅੱਛਾ, ਤੁਹਾਨੂੰ ਲੱਗ ਰਿਹਾ ਆਪਣੇ ਆਪ ਤੇ ਕੌਨਫੀਡੈਂਸ ਪੂਰਾ ਹੈਗਾ ਕਿ ਦੋਨੋਂ ਪਬਲਿਕ ਜਿਹੜੀ ਪਰਸਨਲ ਲਾਈਫ ਹੈ ਤੇ ਜਿਹੜੀ ਤੁਹਾਡੀ ਹੁਣ ਮੈਰਿਜ ਲਾਈਫ ਤੋਂ ਬਾਅਦ ਜਿੱਦਾਂ ਵੀ ਤੁਹਾਡੇ ਟਾਈਮ ਹੋਊਗਾ, ਇਹ ਮੈਨੇਜ ਹੋ ਜਾਊਗਾ?
ਬਿਲਕੁਲ ਜੀ, ਮੈਨੇਜ ਆਫ ਕੋਰਸ ਹਰ ਇਨਸਾਨ ਆਪਦੀ ਬੈਸਟ ਐਫਰਟਸ ਕਰਦਾ ਹੈ, ਬੈਸਟ ਕੋਸ਼ਿਸ਼ ਕਰਦਾ ਹੈ, ਤੇ ਮੈਂ ਵੀ ਹਰ ਬੈਸਟ ਕੋਸ਼ਿਸ਼, of course I'll do that, ਹੈ ਨਾ, ਕਿ ਮੈਂ ਇੱਕ ਪਰਿਵਾਰਕ ਜ਼ਿੰਮੇਵਾਰੀਆਂ ਤੇ ਜਿਹੜੀਆਂ ਸਮਾਜਿਕ ਜ਼ਿੰਮੇਵਾਰੀਆਂ ਨੇ ਤੇ ਇਵਨ ਇਨ ਪੋਲੀਟੀਕਲ ਫੀਲਡ, ਮਤਲਬ ਇਹਦੇ 'ਚ ਸਾਰੇ 'ਚ ਬੈਲੈਂਸ ਰੱਖਾਂ, and I'll do that.
ਜਿੱਦਾਂ ਤੁਹਾਡੀ ਇਮੇਜ ਹੈ ਪੂਰੀ ਤੇਜ਼ ਤਰਾਰ, ਪੂਰੀ ਧਾਕੜ ਵਾਲੀ ਹੈ, ਥੋੜਾ ਡਰ ਡੁਰ ਤਾਂ ਨਹੀਂ ਲੱਗਦਾ ਉਹਨਾਂ ਨੂੰ ਤੁਹਾਡੇ ਤੋਂ?
ਮੈਂ ਇੱਥੇ ਮੈਂ ਇੱਕ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਹਾਂ, ਹੈ ਨਾ, ਤੇ of course I'll play that role. ਜੇ ਮੈਂ ਫੀਲਡ ਦੇ ਵਿੱਚ ਆ ਤਾਂ ਮੈਂ ਇੱਕ ਪੋਲੀਟੀਕਲ ਹੋਣ ਦੇ ਨਾਤੇ ਆਪਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ, ਮਤਲਬ ਦੋਨਾਂ ਦੇ ਵਿੱਚ ਫਰਕ ਆ, ਤੇ ਪਰ ਮੈਂ ਸਾਰੀਆਂ ਚੀਜ਼ਾਂ ਨੂੰ I know that I can maintain everything.
And we know. ਅੱਛਾ, ਇੱਕ ਲਾਸਟ ਕੁਐਸਚਨ, ਡਿਸਕਸ ਹੋ ਗਿਆ ਕਿ ਸਵੇਰੇ Bed Tea ਕੌਣ ਬਣਾਇਆ ਕਰੇਗਾ?
<laughs>
ਅੱਜ ਕੁੜੀ ਸ਼ਰਮਾ ਜ਼ਿਆਦਾ ਰਹੀ, ਅੱਜ ਬਣਦਾ ਵੀ ਹੈ। ਹੋਇਆ ਕਿ ਨਹੀਂ?
ਡਿਪੈਂਡ ਕਰਦਾ ਹੈ ਸਾਰੇ ਕੋਆਪਰੇਸ਼ਨ।
ਇਹ ਵਾਰੋ ਵਾਰੀ।
Of course everything depends, ਹੈ ਨਾ। ਬਾਕੀ ਕੋਈ ਨਾ, ਜੇ ਮੇਰੀ ਜ਼ਿੰਮੇਵਾਰੀ ਹੈ, ਮੈਨੂੰ ਬਣਾਉਣੀ ਪਈ ਤਾਂ I don't mind, of course ਮੈਂ ਬਣਾਉਂਗੀ।
ਤਾਂ ਇਹ ਸੀ ਆਮ ਆਦਮੀ ਪਾਰਟੀ ਦੀ ਤੇਜ਼ ਤਰਾਰ ਤੇ ਪੰਜਾਬ ਦੀ ਸਿਰਕੱਢ ਆਗੂ, ਜਿਹੜੀ ਅੱਜ ਇੱਕ ਵੱਖਰੇ ਹੀ ਅੰਦਾਜ਼ ਵਿੱਚ ਨਜ਼ਰ ਆਈ, ਅੱਜ ਇੱਕ ਸ਼ਰਮੀਲੇ ਅੰਦਾਜ਼ ਵਿੱਚ ਨਜ਼ਰ ਆਈ ਹੈ ਤੇ ਮਾਝੇ ਦੀ ਜਿਹੜੀ ਹੈ ਨੂੰਹ ਬਣਨ ਜਾ ਰਹੀ ਹੈ ਬੜੀ ਹੀ ਜਲਦੀ। ਇਹ ਸੀ Daily Post Punjabi ਦੀ ਅੱਜ ਦੀ ਖਾਸ ਪੇਸ਼ਕਸ਼। ਕੈਮਰਾਮੈਨ ਵਿਸ਼ਾਲ ਦੇ ਨਾਲ ਸੁਮਨ ਜੇਟਲੀ, Daily Post Punjabi, ਬਠਿੰਡਾ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।